ਹਾਂਜੀ, ਵੀਡੀਓ ਵੇਖ ਰਹੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਮਾਰਚ ਦਾ ਮਹੀਨਾ ਚੱਲ ਰਿਹਾ ਤੇ ਕਾਮਰੇਡ ਜਿਹੜੇ ਹੈਗੇ ਨੇ, ਇਹਨਾਂ ਨੂੰ ਕਾਫੀ ਚਾਅ ਚੜ੍ਹ ਜਾਂਦਾ ਉਦੋਂ ਕਿ 23 ਮਾਰਚ ਆ ਗਈ, 23 ਮਾਰਚ ਆ ਗਈ। ਚਲੋ ਅੱਜ ਅਸੀਂ ਇਸ ਦਾ ਇਤਿਹਾਸ ਦੇਖਦੇ ਹਾਂ। ਜਿਹੜੀ ਆਹ ਵੀਡੀਓ ਆ ਜਾਂ ਜੋ ਵੀ ਕੰਟੈਂਟ ਮੈਂ ਪੇਸ਼ ਕਰ ਰਿਹਾ ਵਾਂ, ਇਹ ਆਧਾਰਿਤ ਆ ਸਰਦਾਰ ਕਪੂਰ ਸਿੰਘ ਦੀ ਕਿਤਾਬ ਸਾਚੀ ਸਾਖੀ ਦੇ ਉੱਤੇ। ਤੇ ਸਾਚੀ ਸਾਖੀ ਦੇ ਵਿੱਚ ਇਹ 111 ਨੰਬਰ ਤੋਂ ਲੈ ਕੇ 118 ਨੰਬਰ ਪੰਨੇ ਤੱਕ ਇਹ ਸਾਰਾ ਵਿਵਰਣ ਦਿੱਤਾ ਹੋਇਆ। ਇਹ ਗੱਲ 1928 ਦੀ ਆ, ਜਦੋਂ ਸਾਈਮਨ ਕਮਿਸ਼ਨ ਆਇਆ। ਤੇ ਆਇਆ ਇਸ ਕਰਕੇ ਸੀ ਕਿ ਜੋ ਹਿੰਦੁਸਤਾਨੀ ਨੇ ਉਹਨਾਂ ਨੂੰ ਸੱਤਾ ਦੇ ਵਿੱਚ ਉਹ ਵਧੇਰੇ ਹਿੱਸਾ ਦੇ ਸਕਣ। ਪਰ ਕਾਂਗਰਸ ਵਾਲੇ ਕਹਿੰਦੇ ਕਿ ਹਾਂ, ਸਾਡਾ ਕੋਈ ਸੱਤਾ ਦੇ ਵਿੱਚ ਹਿੱਸਾ ਨਹੀਂ ਹੈਗਾ, ਸਾਨੂੰ ਕੋਈ ਹਿੱਸਾ ਦੇ ਨਹੀਂ ਰਿਹਾ। ਤੇ ਅੰਗਰੇਜ਼ ਕਹਿੰਦੇ ਕਿ ਜਿਹੜੇ ਤੁਹਾਡੇ ਸੈਂਟਰਲ ਅਸੈਂਬਲੀ ਆ ਦਿੱਲੀ ਦੀ, ਉਹਦੇ ਜਿਹੜੇ ਮੈਂਬਰ ਆ, ਉਹਨਾਂ ਨੂੰ ਅਸੀਂ ਨਾਲ ਲਵਾਂਗੇ। ਤੇ ਪਰ ਫਿਰ ਵੀ ਕਾਂਗਰਸ ਨੇ ਇਸ ਦਾ ਬਾਈਕਾਟ ਕੀਤਾ। ਤੇ ਬਾਈਕਾਟ ਕਿਉਂ ਕੀਤਾ, ਉਹਦੇ ਪਿੱਛੇ ਕਾਫੀ ਕਾਰਨ ਹੈਗੇ ਨੇ। ਚਲੋ, ਓਨੀ ਡਿਟੇਲ 'ਚ ਨਹੀਂ ਜਾਂਦੇ ਕਿਉਂਕਿ ਵੀਡੀਓ ਫਿਰ ਬਹੁਤ ਲੰਬੀ ਹੋ ਜਾਏਗੀ। ਤੇ ਉਹਨਾਂ ਸਮਿਆਂ ਦੇ ਵਿੱਚ ਹੀ ਜਿਹੜੇ ਸਰਦਾਰ ਕਪੂਰ ਸਿੰਘ ਨੇ, ਤੇ ਉਹ ਗੌਰਮੈਂਟ ਕਾਲਜ ਲਾਹੌਰ ਵਿੱਚ ਪੜ੍ਹਦੇ ਹੁੰਦੇ ਸੀ। ਤੇ ਉਦੋਂ ਲਾਹੌਰ ਵਿੱਚ ਸਾਈਮਨ ਕਮਿਸ਼ਨ ਗਿਆ ਤੇ ਲਾਲਾ ਜਿਹੜਾ, ਜਿਹਨੂੰ ਲਾਲਾ ਲਾਜਪਤ ਰਾਏ ਕਹਿੰਦੇ ਆ, ਤੇ ਉਹ ਉੱਥੇ ਉਹਨਾਂ ਦਾ ਵਿਰੋਧ ਕਰਨ ਗਿਆ ਆਪਣੇ ਵੱਲੋਂ। ਤੇ ਉੱਥੇ ਸਰਦਾਰ ਕਪੂਰ ਸਿੰਘ ਹੁਣੀਂ ਵੀ ਪਹੁੰਚ ਗਏ। ਤੇ ਉੱਥੇ ਜੋ ਉਹਨਾਂ ਵੇਖਿਆ, ਉਹਨਾਂ ਨਾਲ ਦੱਸਿਆ, ਲਿਖਿਆ ਆਪਣੀ ਕਿਤਾਬ ਦੇ ਵਿੱਚ। ਸਰਦਾਰ ਕਪੂਰ ਸਿੰਘ ਜਿਹੜੇ ਆ, ਉਹ ਲਾਲੇ ਦੇ ਲਾਗੇ ਖਲੋਤੇ ਸੀ, ਬਹੁਤੀ ਦੂਰ ਨਹੀਂ ਸੀ। ਤੇ ਨਾਲ ਮਦਨ ਮੋਹਨ ਮਾਲਵੀਆ ਜਿਹੜਾ ਇਹਨਾਂ ਦਾ, ਉਹ ਵੀ ਆਇਆ ਸੀ। ਉਹ ਪਿੱਛੇ ਟਾਂਗੇ ਦੇ ਉੱਤੇ ਬੈਠਾ ਸੀ। ਤੇ 200 ਕੁ ਜਣੇ ਆਏ ਸੀ ਵਿਰੋਧ ਪ੍ਰਦਰਸ਼ਨ ਕਰਨ ਵਾਸਤੇ। ਤੇ ਦੂਸਰੇ ਬੰਨੇ ਜਿਹੜੇ ਪੁਲਿਸ ਵਾਲੇ ਸੀਗੇ, ਉਹ 10-12 ਪੁਲਸੀਏ ਸੀਗੇ ਤੇ ਦੋ ਉੱਤੇ ਗੋਰੇ ਸਾਰਜੈਂਟ ਸੀ ਤੇ ਇੱਕ ਇਹਨਾਂ ਦਾ ਜੋ SSP Hardinge ਸੀਗਾ। ਉੱਤੋਂ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਦੇ ਵਿਚਕਾਰ ਰੱਸੇ ਲੱਗੇ ਹੋਏ ਸੀ ਤੇ ਜਿਹੜਾ ਸਟੇਸ਼ਨ ਆ, ਸਟੇਸ਼ਨ ਦਾ ਰਾਹ ਜਿੱਥੋਂ ਲੋਕੀ ਬਾਹਰ ਨਿਕਲਦੇ ਆ, ਉਹ ਇਹਨਾਂ ਤੋਂ ਤਕਰੀਬਨ 200 ਗਜ਼, ਯਾਨੀ ਕਿ 180 ਮੀਟਰ ਦੇ ਕਰੀਬ ਦੂਰ ਸੀਗਾ। ਤੇ ਤਿੰਨ ਚਾਰ ਗੱਡੀਆਂ ਦਾ ਕਾਫਲਾ ਆਇਆ ਉੱਧਰੋਂ ਤੇ ਦਬਾ ਦਬ ਇਹ ਲਾਲੇ ਨੇ ਰੌਲਾ ਪਾਉਣਾ ਸ਼ੁਰੂ ਕਰਤਾ, "ਸਾਈਮਨ ਗੋ ਬੈਕ, ਸ਼ੇਮ।" ਤੇ ਉਹ ਵੇਖ ਕੇ ਤੇ ਬਾਕੀ ਜਿਹੜੇ, ਜਦੋਂ ਬਾਕੀਆਂ ਨੇ ਸੁਣਿਆ, ਜਿਹੜੇ ਪ੍ਰਦਰਸ਼ਨਕਾਰੀ ਸੀਗੇ, ਤੇ ਉਹਨਾਂ ਨੇ ਸਿਰਫ ਸਾਈਮਨ ਨੂੰ ਵੇਖਣ ਵਾਸਤੇ ਅੱਗੇ ਧੱਕੇ ਜਿਹੇ ਮਾਰਨ ਲੱਗ ਪਏ। ਤੇ ਉਹਨਾਂ ਦੇ ਵਿੱਚ ਹੀ ਥੋੜ੍ਹਾ ਰੱਸੇ ਤੇ ਉਲਰ ਜਿਹੇ ਗਏ ਲੋਕੀ। ਤੇ ਇਹ ਦੇਖ ਕੇ ਜਿਹੜਾ ਹਾਰਡਿੰਗ ਸੀਗਾ, ਉਹ ਪੰਜ ਛੇ ਜਣੇ ਨੂੰ ਨਾਲ ਲੈ ਕੇ ਆਇਆ। ਤੇ ਪੁਲਿਸ ਵਾਲਿਆਂ ਕੋਲ ਡਾਂਗਾਂ ਸੀ, ਪਰ ਜਿਹੜਾ ਹਾਰਡਿੰਗ ਸੀਗਾ, ਉਹਦੇ ਕੋਲ ਬੈਤ ਦੀ ਸੋਟੀ ਸੀਗੀ। ਬੈਤ ਦੀ ਸੋਟੀ ਪਤਲੀ ਜਿਹੀ ਹੁੰਦੀ ਆ। ਤੇ ਉੱਧਰੋਂ ਲਾਲਾ ਜਿਹੜਾ ਵਾ, ਉਹ ਛਤਰੀ ਖੋਲ੍ਹ ਕੇ ਖਲੋਤਾ ਹੋਇਆ ਸੀ ਤੇ ਛਤਰੀ ਦੇ ਉੱਪਰ ਉਹਨੇ ਟੱਚ ਕੀਤੀ ਜਿਹੜੀ ਬੈਤ ਦੀ ਸੋਟੀ ਹੁੰਦੀ ਆ।
تے بس ایہو ہویا اوتھے، جیہڑا کہہ سکدے آں کہ جیہنوں ایہہ بعد چ کہندے کہ ہاں، لالے نوں ڈانگاں نال کٹیا تے ایہہ کٹیا، اوہ کٹیا۔ سردار کپور سنگھ دی اس گل دی پشٹی جیہڑی آ، اوہ سردار دلیپ سنگھ کنگ، جیہڑے ہائی کورٹ دے وکیل رہ چکے آ، تے اوہناں وی کیتی آ، کیونکہ اوہ وی اوتھے ہی سن جدوں ایہہ گھٹنا ہوئی۔ تے اودھر شام نوں لالے نے لاہور دے وچ ہی بھاشن دتا کہ ساڈی چھاتی دے اتے انگریزاں ولوں ہر چلائی ہوئی لاٹھی جیہڑی آ، اوہ انگریزاں دے کفن دے وچ دا کم کرے گی۔ تے نہ کوئی لاٹھی چلی تے نہ کوئی تابوت سیگا۔ تے اس توں 3 کو ہفتے بعد وچ لالا بی پی دی بیماری نال مر گیا۔ تے اوہدے دو ہندو ڈاکٹر سیگے، اوہناں نے الزام لایا کہ ایہہ لالا جیہڑا وا، ایہدے ڈانگاں وجیاں سی تے تاں کر کے ایہہ مریا۔ تے ہن ویکھدے آں کہ لالے دی موت دا اصل کارن کی سیگا۔ تے لالا ڈانگاں نال تے نہیں مریا، پر اوہنوں ہارٹ اٹیک ہویا سی۔ فکر سیگا، کس چیز دا فکر سیگا؟ تے اس دا ویروا جیہڑا وا، اوہ سانوں ماسٹر تارا سنگھ دی اخبار آ اکالی تے پردیسی، اوہدے 30 مارچ 1928 دے انک وچوں ملدا۔ لالے نے اک پیپل سرونٹ سوسائٹی نام دی سنستھا بنائی، جس دا مین کم سیگا کہ سکھاں چ پتت پنے دی لہر نوں لے کے آؤنا، سکھاں نوں سکھی توں دور کرنا۔ تے اس چیز نوں فنڈنگ جیہڑی آ، اوہنے کداں کیتی کہ امریکن سکھاں توں اس نے پیسے اکٹھے کیتے کہ اسیں جیہڑے پنجاب دے وچ سکھ قیدی آ تے اوہناں the help کرن گے تے اس سوسائٹی دے تھرو ہیلپ کرن گے۔ تے یعنی کہ سکھاں دا پیسہ سکھاں دے ورودھ وچ خرچنا سی۔ تے ایہنے 70,000 روپیہ اس ویلے اکٹھا کیتا۔ کنا پیسہ ہوئے گا اوہ؟ اس ویلے 70,000 اکٹھا کرنا بہت وڈی گل ہوندی ہے۔ تے اوہ پیسہ جیہڑا اکٹھا کیتا، اوہدے وچوں اک پیسہ وی جیہڑا وا سکھاں دی بھلائی واسطے یا سکھ قیدی جیہڑے نیں اوہناں واسطے نہیں لایا گیا۔ تے لالے نے جیہڑا وا 70,000 اوتھوں اکٹھا کر کے، اس ویلے 70,000 دی قیمت کنی ہوئے گی، ایہہ تسیں آپ سمجھ سکدے ہو۔ تے 70,000 اوہنے اکٹھا کر کے تے اپنی سوسائٹی کول رکھیا تے سکھ ورودھی کماں دے وچ لایا تے لوکاں نوں ایہہ کہہ کے اکٹھا کیتا کہ جیہڑے سکھ قیدی نیں پنجاب دے وچ، اوہناں the help کرے گا اس نال۔ اس چیز دا ویروا جیہڑا وا، ایہہ فیر جیہڑے اکالی تے پردیسی اخبار دے وچ وی دتا گیا سی کہ جنہاں نے پیسے دتے آ، اوہ چیز دا پورا ویروا سانوں گھلو تے اسیں لالے کول پیسے کڈھاواں گے تے جتھے لگنے چاہیدے آ، اوتھے لاواں گے، کیونکہ ایہہ قیدی سکھاں واسطے بھیجے گئے سی۔ تے ایہہ ستمبر 1928 دے وچ ماسٹر تارا سنگھ ولوں لالے نوں تن وار اس پیسے بارے پچھیا گیا سی ਤੇ ਲਾਲੇ ਵੱਲੋਂ ਕੋਈ ਜਵਾਬ ਨਹੀਂ ਆਇਆ। ਫਿਰ ਉਹਨਾਂ ਨੇ ਅਕਤੂਬਰ ਦੇ ਲਾਸਟ ਜਾਂ ਫਿਰ ਨਵੰਬਰ ਦੇ ਸਟਾਰਟਿੰਗ ਦੇ ਵਿੱਚ ਲਾਲੇ ਨੂੰ ਇੱਕ ਕਾਨੂੰਨੀ ਨੋਟਿਸ ਭੇਜਿਆ ਕਿ ਤੁਸੀਂ ਗਬਨ ਕੀਤੇ ਹੋਏ ਪੈਸੇ ਦਾ ਕੋਈ ਹਿਸਾਬ ਨਹੀਂ ਦੇ ਰਹੇ ਤੇ ਕਿਉਂ ਨਾ ਤੁਹਾਡੇ ਉੱਤੇ ਮੁਕੱਦਮਾ ਚਲਾਇਆ ਜਾਵੇ। ਤੇ ਇਹੋ ਪੈਸੇ ਦੀ ਬੇਈਮਾਨੀ ਜਿਹੜੀ ਆ, ਇਹ ਲਾਲੇ ਨੇ ਚੋਰੀ ਤੇ ਕਰ ਲਈ ਤੇ ਪਰ ਹੁਣ ਡਰਦਾ ਵੀ ਸੀ ਵੀ ਕਾਨੂੰਨੀ ਨੋਟਿਸ ਆ ਗਿਆ ਤੇ ਸਿੱਖਾਂ ਨੇ ਪੈਸੇ ਦਾ ਹਿਸਾਬ ਲੈਣਾ ਵਾ। ਤੇ ਇਹਨਾਂ ਚੀਜ਼ਾਂ ਕਰਕੇ ਹੀ ਉਹਨੂੰ 17 ਨਵੰਬਰ 1928 ਨੂੰ ਹਾਰਟ ਅਟੈਕ ਆ ਗਿਆ, ਜਿਹਨੂੰ ਦਿਲ ਦਾ ਦੌਰਾ ਕਹਿੰਦੇ ਆ, ਤੇ ਉਹ ਲਾਲਾ ਨਰਕ ਸੁਧਾਰ ਗਿਆ ਫਿਰ। ਤੇ ਫਿਰ ਲਾਲੇ ਦੀ ਜੇਹੜੀ ਵਸੀਅਤ ਸੀ, ਉਹ ਖੋਲ੍ਹੀ ਗਈ ਤੇ ਉਹਦੇ ਵਿੱਚ ਲਿਖਿਆ ਸੀ, ਨਾ ਕੋਈ ਰੱਬ ਤੇ ਪਰਮਾਤਮਾ ਹੈ ਅਤੇ ਨਾ ਹੀ ਕਿਸੇ ਧਰਮ, ਅਸੂਲ, ਸ਼ੁਭ ਆਚਾਰ ਦਾ ਸੰਸਾਰ ਦੀ ਤਾਰੀਖ ਵਿੱਚ ਵਜੂਦ ਹੈ। ਤੁਸੀਂ ਇਹ ਵੇਖੋ ਵੀ ਇਹ ਜਿਹੜੀਆਂ ਸਤਰਾਂ ਲਿਖਣ ਵਾਲਾ, ਇਹ ਕਿੰਨਾ ਵੱਡਾ ਬੇਈਮਾਨ ਹੋਵੇਗਾ, ਜਿਹਦੀ ਸਮਝ ਵਿੱਚ ਕੋਈ ਵਜੂਦ ਹੀ ਨਹੀਂ ਹੈਗਾ ਧਰਮ ਦਾ। ਉੱਧਰੋਂ ਇੱਕ ਕਾਂਗਰਸੀ ਨੇਤਾ ਸਰਲਾ ਦੇਵੀ ਆਈ ਤੇ ਆਪਣਾ ਇੱਕ ਬਿਆਨ ਛਪਵਾ ਕੇ ਅਖਬਾਰਾਂ ਦੇ ਵਿੱਚ ਤੇ ਵਾਪਸ ਚਲੀ ਗਈ। ਤੇ ਉਹਦਾ ਬਿਆਨ ਸੀਗਾ ਕਿ ਲਾਲਾ ਜੀ ਨੂੰ ਦੁਸ਼ਟ ਸਕਾਟ ਫਿਰੰਗੀ ਨੇ ਡਾਂਗਾਂ ਮਾਰ ਕੇ ਕਤਲ ਕਰ ਦਿੱਤਾ ਹੈ। ਕੀ ਪੰਜਾਬ ਵਿੱਚ ਮਰਦਪੁਣਾ ਬਿਲਕੁਲ ਨਪੁੰਸਕ ਬਣ ਚੁੱਕਾ ਹੈ? ਤੇ ਸਕਾਟ ਜਿਹੜਾ ਵਾ, ਜਿਹਦੇ ਉੱਤੇ ਇਲਜ਼ਾਮ ਲੱਗਦਾ ਵਾ ਕਿ ਉਸਨੇ ਲਾਲੇ ਨੂੰ ਡਾਂਗਾਂ ਮਾਰੀਆਂ, ਉਹ ਤੇ ਉਸ ਦਿਨ 200 ਗਜ ਦੇ ਘੇਰੇ ਵਿੱਚ ਵੀ ਨਹੀਂ ਆਇਆ ਲਾਲੇ ਦੇ, ਤੇ ਉਹ ਕਿੱਦਾਂ ਡਾਂਗਾਂ ਮਾਰ ਗਿਆ? ਹਵਾ 'ਚ ਹੀ ਮਾਰ ਗਿਆ। ਤੇ ਇਹ ਭੁਲੇਖਾ ਜਿਹੜਾ ਵਾ, ਇਹ ਸਰਲਾ ਦੇਵੀ ਪਾ ਕੇ ਗਈ। ਤੇ ਉੱਤੋਂ ਬੇਵਕੂਫ ਇੰਨੇ ਆ ਕਿ ਸਕਾਟ ਦੀ ਜਗ੍ਹਾ ਤੇ ਸਾਂਡਰਸ ਜਿਹੜਾ ਸੀ, ਉਹਨੂੰ ਮਾਰਤਾ। ਜਿਹੜਾ ਸਾਂਡਰਸ ਸੀਗਾ, ਉਹ ਘਟਨਾ ਦੇ 5 ਮੀਲ ਦੇ ਘੇਰੇ ਵਿੱਚ ਵੀ ਨਹੀਂ ਸੀ ਹੈਗਾ ਤੇ ਉਹ ਭੁਲੇਖੇ ਨਾਲ ਉਹਨੂੰ ਮਾਰ ਦਿੱਤਾ ਗਿਆ। ਤੇ ਸਿਰਫ ਉਹ ਹੀ ਨਹੀਂ, ਇੱਕ ਸਰਦਾਰ ਚੰਨਣ ਸਿੰਘ ਸੀਗੇ ਜਿਹੜੀ ਆਪਣੀ ਡਿਊਟੀ ਕਰ ਰਹੇ ਸੀ, ਹਵਲਦਾਰ ਸੀ ਪੁਲਿਸ ਵਿੱਚ, ਤੇ ਉਹਨਾਂ ਨੂੰ ਵੀ ਗੋਲੀ ਨਾਲ ਮਾਰਤਾ ਗਿਆ। ਤੇ ਭਾਈ ਰਣਧੀਰ ਸਿੰਘ ਦੀਆਂ ਲਿਖਤਾਂ ਤੋਂ ਇਹ ਜ਼ਾਹਰ ਹੁੰਦਾ ਵਾ, ਜਦੋਂ ਜੇਲ੍ਹ ਦੇ ਵਿੱਚ ਇਹ ਭਾਈ ਰਣਧੀਰ ਸਿੰਘ ਨੂੰ ਮਿਲਿਆ ਤੇ ਉਦੋਂ ਇਹਨੇ ਦੱਸਿਆ ਭਾਈ ਰਣਧੀਰ ਸਿੰਘ ਨੂੰ ਕਿ ਜਿਹੜਾ ਸਾਂਡਰਸ ਸੀਗਾ, ਉਹਨੂੰ ਗੋਲੀ ਇਹਦੇ ਸਾਥੀ ਨੇ ਮਾਰੀ ਸੀ ਭਗਤ ਸਿੰਘ ਦੇ ਨੇ, ਤੇ ਜਿਹੜਾ ਚੰਨਣ ਸਿੰਘ ਸੀਗਾ, ਉਹਨੂੰ ਗੋਲੀ ਭਗਤ ਸਿੰਘ ਨੇ ਮਾਰੀ ਸੀ। ਇੱਕ ਅੰਮ੍ਰਿਤਧਾਰੀ ਸਿੰਘ ਨੂੰ ਕਤਲ ਕੀਤਾ ਸੀ ਇਹਨੇ, ਜਿਹੜਾ ਆਪਣੀ ਡਿਊਟੀ ਕਰਨ ਡਿਆ ਸੀ। ਤੇ ਦੂਸਰੀ ਗੱਲ ਜਿਹੜੀ ਭਾਈ ਰਣਧੀਰ ਸਿੰਘ ਨੂੰ ਇਸ ਨੇ ਦੱਸੀ ਸੀ ਭਗਤ ਸਿੰਘ ਨੇ, ਕਿ ਇਹਨੇ ਇਮੀਡੀਏਟਲੀ ਆਪਣੀ ਗ੍ਰਿਫਤਾਰੀ ਤੋਂ ਬਾਅਦ 'ਚ ਇਸ ਕਰਕੇ ਕੇਸ ਨਹੀਂ ਰੱਖੇ ਕਿਉਂਕਿ ਜਿਹੜੀ ਹਿੰਦੂ ਪ੍ਰੈਸ ਆ, ਉਹ ਇਸ ਦੀ ਕੁਰਬਾਨੀ ਨੂੰ ਕਿਤੇ ਮਿੱਟੀ ਵਿੱਚ ਹੀ ਨਾ ਰੋਲ ਦੇਵੇ, ਤੇ ਜਿਵੇਂ ਉਹ ਹਿੰਦੂ ਪ੍ਰੈਸ ਨੇ ਹੋਰ ਵੀ ਕਈ ਸਿੱਖਾਂ ਨਾਲ ਕੀਤਾ ਹੋਇਆ, ਤੇ ਉਸੇ ਡਰ ਤੋਂ ਹੀ ਇਸ ਨੇ ਜਿਹੜਾ ਵਾ ਉਹ ਕੇਸ ਨਹੀਂ ਰੱਖੇ ਉਦੋਂ, ਤੇ ਬਾਅਦ ਵਿੱਚ ਰੱਖੇ ਜੋ ਭਾਈ ਰਣਧੀਰ ਸਿੰਘ ਦੀ ਸੰਗਤ ਵਿੱਚ ਆਇਆ। ਹੁਣ ਇਹ ਫੈਸਲਾ ਤੁਹਾਡਾ ਵਾ ਕਿ ਤੁਹਾਡੇ ਨਾਇਕ ਜਿਹੜੇ ਉਹ ਕਿਹੜੇ ਨੇ। ਕੋਈ ਇਹੋ ਜਿਹਾ ਕੋਈ ਬੇਵਕੂਫ, ਕੋਈ ਬੇਸਮਝ, ਕੋਈ ਕੰਨਾਂ ਦਾ ਕੱਚਾ ਤੇ ਕੋਈ ਅਕਲ ਦਾ ਅੰਨ੍ਹਾ ਤੁਹਾਡਾ ਨਾਇਕ ਹੋ ਸਕਦਾ ਵਾ? ਇਹ ਦੱਸੋ।
ਬੇਸਮਝ ਇਸ ਕਰਕੇ ਕਿ ਜਿਸ ਨੂੰ ਲਾਲੇ ਦੀ ਮੌਤ ਦਾ ਕਾਰਨ ਹੀ ਨਹੀਂ ਪਤਾ ਕਿ ਲਾਲੇ ਦੀ ਮੌਤ ਹੋਈ ਕਿੱਦਾਂ। ਕੰਨਾਂ ਦਾ ਕੱਚਾ ਇਸ ਕਰਕੇ ਕਿ ਉਹ ਸੁਣੀ ਸੁਣਾਈ ਅਫਵਾਹ ਜਿਹੜੀ ਸੀ, ਉੱਤੇ ਯਕੀਨ ਕਰਕੇ ਤੇ ਇਹ ਹਨੂਮਾਨ ਬਣ ਤੁਰ ਪਿਆ, ਜਿਹੜੀ ਸਰਲਾ ਦੇਵੀ ਨੇ ਆਣ ਕੇ ਫੈਲਾਈ ਸੀ। ਤੇ ਬੇਵਕੂਫ ਇਸ ਕਰਕੇ ਕਿ ਇਹਨੂੰ ਇਹ ਨਹੀਂ ਪਤਾ ਲੱਗਾ ਕਿ ਸਕਾਟ ਕੌਣ ਆ ਤੇ ਸਾਂਡਰਸ ਕੌਣ ਆ। ਤੇ ਅਕਲ ਦਾ ਅੰਨ੍ਹਾ ਇਸ ਕਰਕੇ ਇਹਨੇ ਅਕਲ ਇੰਨੀ ਨਹੀਂ ਵਰਤੀ ਕਿ ਤੂੰ ਬੇਕਸੂਰ ਕਿਸੇ ਅੰਮ੍ਰਿਤਧਾਰੀ ਸਿੰਘ ਨੂੰ ਗੋਲੀਆਂ ਮਾਰ ਰਿਹਾ ਵਾਂ ਬਿਨਾਂ ਗੱਲ ਤੋਂ। ਅਜੇ ਮੈਂ ਘਟਨਾਕ੍ਰਮ ਹੀ ਦੱਸਿਆ ਵਾ, ਅਜੇ ਤੁਹਾਨੂੰ ਮੈਂ ਭਗਤ ਸਿੰਘ ਦਾ ਕੋਈ ਪਿਛੋਕੜ ਨਹੀਂ ਦੱਸਿਆ। ਤੇ ਇਹ ਵੀਡੀਓ ਬਹੁਤ ਲੰਮੀ ਹੋਣੀ ਸੀ ਜੇ ਮੈਂ ਪਿਛੋਕੜ ਵਿੱਚ ਪੈ ਜਾਂਦਾ। ਤੇ ਹੁਣ ਉਹਨਾਂ ਨੂੰ ਥੋੜ੍ਹੀ ਬੇਨਤੀ ਆ ਜਿਹੜੇ ਭਗਤ ਸਿੰਘ ਨੂੰ ਆਪਣਾ ਰੋਲ ਮਾਡਲ ਮੰਨਦੇ ਆ, ਕਿ ਸਾਡੇ ਰੋਲ ਮਾਡਲ ਜਿਹੜੇ ਆ ਉਹ ਜੇ ਤੁਸੀਂ ਮੰਨਣਾ ਹੀ ਆ, ਜੇ ਤੁਸੀਂ ਸਿੱਖ ਹੋ, ਤੇ ਸਿੱਖ ਹੋ ਕੇ ਤੁਸੀਂ ਫਿਰ ਉਹ ਤੁਹਾਡੇ ਰੋਲ ਮਾਡਲ ਗੁਰੂ ਹੋਣੇ ਚਾਹੀਦੇ ਆ, ਜਾਂ ਜਿਹੜੇ ਸ਼ਹੀਦ ਹੋਏ ਨੇ ਉਹ ਹੋਣੇ ਚਾਹੀਦੇ ਨੇ। ਉਹਨਾਂ ਤੋਂ ਬਾਅਦ 'ਚ ਬੰਦਾ ਸਿੰਘ ਬਹਾਦਰ ਆ, ਬਾਬਾ ਦੀਪ ਸਿੰਘ ਆ, ਫਿਰ ਸਰਦਾਰ ਚੜ੍ਹਤ ਸਿੰਘ ਆ, ਫਿਰ ਉਰੇ ਆ ਜਾਓ, ਹੋਰ ਅੱਗੇ ਆ ਜਾਓ ਤੇ ਗਦਰੀ ਬਾਬੇ ਆ, ਕਰਤਾਰ ਸਿੰਘ ਸਰਾਭਾ, ਤੇ ਹੋਰ ਜਿਹੜੇ ਜਦੋਂ ਇੱਕ ਗੁਲਾਮੀ ਚੋਂ ਦੂਜੀ ਗੁਲਾਮੀ ਚ ਗਏ ਆਪਾਂ, ਉਹ ਤੋਂ ਬਾਅਦ 'ਚ ਜਿਹੜੇ ਸਾਡੇ ਹੀਰੋ ਹੋਏ ਨੇ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ, ਤੇ 1995 ਤੱਕ ਜਿਹੜੇ ਸ਼ਹੀਦ ਹੋਏ ਨੇ ਸਾਡੇ, ਕਿੰਨੇ ਆ ਰੋਲ ਮਾਡਲ ਸਾਡੇ? ਤੇ ਜੇ ਹੁਣੇ ਅਸੀਂ 1-2 ਸਾਲਾਂ ਦਾ ਲੈ ਕੇ ਚੱਲੀਏ, ਤੇ 1-2 ਸਾਲਾਂ ਦੇ ਵਿੱਚ ਹੀ ਜਾਂ ਪਿਛਲੇ 4-5 ਸਾਲਾਂ ਦੇ ਵਿੱਚ ਹੀ ਸਾਡੇ ਕਿੰਨੇ ਸ਼ਹੀਦ ਹੋਰ ਹੋਏ ਨੇ। ਦੀਪ ਸਿੱਧੂ ਆ, ਭਾਈ ਪੰਜਵੜ ਹੀ, ਫਿਰ ਅਵਤਾਰ ਸਿੰਘ ਖੰਡਾ ਨੇ, ਭਾਈ ਨਿੱਜਰ, ਤੇ ਜਿਹੜੇ ਅਜੇ ਵੀ ਮੱਥਾ ਲਾ ਕੇ ਬੈਠੇ ਨੇ। ਸਾਡੇ ਰੋਲ ਮਾਡਲ ਜਿਹੜੇ ਆ ਸਿੱਖ ਸ਼ਹੀਦਾਂ 'ਚ ਹੋਣੇ ਚਾਹੀਦੇ ਆ, ਜਾਂ ਇੱਦਾਂ ਦੇ ਹੋਣੇ ਚਾਹੀਦੇ ਆ ਜਿਨ੍ਹਾਂ ਨੇ ਸਿੱਖੀ ਵਾਸਤੇ ਬੜਾ ਵੱਡਾ ਕੰਮ ਕੀਤਾ ਜਾਂ ਸਾਡੀ ਆਜ਼ਾਦੀ ਵਾਸਤੇ ਵੱਡਾ ਕੰਮ ਕਰ ਰਹੇ ਨੇ। ਅਜੋਕੇ ਰੋਲ ਮਾਡਲਾਂ ਦੇ ਵਿੱਚ ਜੋ ਅਜੇ ਵੀ ਜਿਨ੍ਹਾਂ ਦਾ ਨਾਮ ਸੁਣ ਕੇ ਇੰਡੀਆ ਦੀਆਂ ਚੀਕਾਂ ਨਿਕਲਦੀਆਂ ਨੇ, ਭਾਈ ਗੁਰਪਤਵੰਤ ਸਿੰਘ ਪੰਨੂ, ਉਹਨਾਂ ਦੇ ਕੰਮ ਜਿਹੜੇ ਆ ਉਹ ਸਾਡੇ ਰੋਲ ਮਾਡਲਾਂ ਵਾਲੇ ਕੰਮ ਆ, ਨਾ ਕਿ ਭਗਤ ਸਿੰਘ ਦੇ। ਇੱਕ ਆਪਣਾ ਡਿਊਟੀ ਕਰਦੇ ਸਿੱਖ ਨੂੰ ਮਾਰਨ ਕਰਕੇ ਉਹ ਫਾਂਸੀ ਚੜ੍ਹ ਗਿਆ ਤੇ ਤੁਸੀਂ ਕਹਿੰਦੇ ਸ਼ਹੀਦ ਆ, ਉਹ ਕਿੱਦਾਂ? ਇਹ ਕਾਮਰੇਡ ਜ਼ਰੂਰ ਦੱਸਣ ਜਿਨ੍ਹਾਂ ਨੇ ਉਹਨੂੰ ਸ਼ਹੀਦ ਬਣਾਇਆ ਤੇ ਆਪਣੇ ਵੱਲੋਂ ਪਤਾ ਨਹੀਂ ਕਿਹੜੇ ਕਿਹੜੇ ਖਿਤਾਬ ਉਹਨੂੰ ਦੇਈ ਜਾਂਦੇ ਆ। ਤੇ ਬਾਕੀ ਉਹਨਾਂ ਨੂੰ ਬੇਨਤੀ ਆ ਕਿ 23 ਮਾਰਚ ਨੂੰ ਜੇ ਤੁਹਾਨੂੰ ਜ਼ਿਆਦਾ ਹੀ ਖੁਰਕ ਹੁੰਦੀ ਆ ਤੇ ਤੁਸੀਂ ਇਸ ਤਰ੍ਹਾਂ ਕਰੋ, 23 ਮਾਰਚ ਨੂੰ LA ਦੇ ਵਿੱਚ ਵੋਟਾਂ ਪੈਣ ਜਾ ਰਹੀਆਂ ਨੇ ਪੰਜਾਬ ਰੈਫਰੈਂਡਮ ਦੀਆਂ, ਪੰਜਾਬ ਨੂੰ ਇੰਡੀਆ ਤੋਂ ਆਜ਼ਾਦ ਕਰਾਉਣ ਦੀਆਂ। ਤੇ 23 ਮਾਰਚ ਨੂੰ ਉੱਥੇ ਹੁੰਮ ਹੁਮਾ ਕੇ ਪਹੁੰਚੋ ਤੇ ਪੰਜਾਬ ਦੀ ਆਜ਼ਾਦੀ ਦਾ ਸਾਥ ਦਿਓ। ਤੇ ਇਹ ਵੀਡੀਓ ਉਹਨਾਂ ਤੱਕ ਵੀ ਪਹੁੰਚਾ ਦਿਓ ਜਿਨ੍ਹਾਂ ਨੂੰ ਬੜਾ ਚਾਅ ਹੁੰਦਾ ਵਾ 23 ਮਾਰਚ ਦਾ। ਤੇ ਇਹਦਾ ਜੋ ਵੀਡੀਓ ਦੇ ਵਿੱਚ ਮੈਂ ਬੋਲਿਆ ਵਾ, ਇੱਕ ਇੱਕ ਚੀਜ਼ ਸੱਚ ਆ। ਤੇ ਇਹਦਾ ਤੁਸੀਂ ਜੇ ਵੇਖਣਾ ਵੀ ਕਿੰਨਾ ਸੱਚ ਆ, ਤੇ ਸਾਚੀ ਸਾਖੀ ਪੜ੍ਹ ਲਓ, ਉਹਦੇ ਵਿੱਚ ਸਭ ਕੁਝ ਲਿਖਿਆ ਇਸ ਬਾਰੇ।
ਠੀਕ ਹੈ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।